ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਆਪਣੇ ਸੇਵਕਾਂ ਨੂੰ ਇਹੀ ਸਿੱਖਿਆ ਦਿੰਦੇ ਸੀ, ਭਾਈ ਕਦੇ ਵੀ ਕਿਸੇ ਦੀ ਨਿੰਦਾ ਨਾ ਕਰੋ, ਨਾ ਹੀ ਕਿਸੇ ਦੀ ਉਸਤਤ ਤੇ ਨਾ ਹੀ ਕਿਸੇ ਨੂੰ ਮਿਹਣਾ ਮਾਰਨਾ ਚਾਹੀਦਾ। ਉਸਤਤ ਕਰਨੀ ਆ ਤੇ ਕਰੋ ਕੇਵਲ ਗੁਰੂ ਨਾਨਕ ਸਾਹਿਬ ਜੀ ਦੀ। ਜੇ ਨਿੰਦਿਆ ਕਰਨ ਤੋਂ ਨਹੀਂ ਹਟ ਸਕਦੇ, ਕਰੋ, ਆਪਣੀ ਨਿੰਦਿਆ ਕਰੋ ਕਿ ਮੇਰੇ ਵਿੱਚ ਕੀ ਕਮੀਆਂ ਨੇ। ਸੋ ਇਸ ਤਰ੍ਹਾਂ ਇਹ ਮਹਾਂਪੁਰਖਾਂ ਦਾ ਬਚਨ ਆ ਵੀ ਜਦੋਂ ਵੀ ਨਿੰਦਿਆ ਕਰਨ ਦਾ ਦਿਲ ਹੋਵੇ, ਉਹ ਆਪਣੀ ਕਰਨੀ ਆ, ਦੇਖਣਾ ਵੀ ਤੁਹਾਡੇ ਵਿੱਚ ਕੀ ਕਮੀਆਂ ਨੇ, ਕੀ ਦੋਸ਼ ਨੇ। ਉਸਤਤ ਕਰਨੀ ਹੋਵੇ ਗੁਰੂ ਨਾਨਕ ਜੀ ਦੀ ਕਰਨੀ ਆ, ਆਪਣੇ ਗੁਰੂ ਦੀ ਕਰਨੀ ਆ। ਇਹ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰਦੇ ਹਾਂ, ਇਹ ਨਿੰਦਿਆ ਕਰਨੀ ਗੁਰੂ ਸਾਹਿਬ ਜੀ ਨੇ ਇਹਦੇ ਤੋਂ ਹਟਾਇਆ ਵਾ। ਨਿੰਦਾ ਕਰਨੀ ਇਉਂ ਆ, ਮੰਨ ਲਓ ਕੋਈ ਫੁੱਲ ਹੋਵੇ, ਨਫ਼ਰਤ ਵਿੱਚ ਆ ਕੇ ਆਪਾਂ ਉਹਨੂੰ ਕੰਡਾ ਕਹਿ ਦਈਏ, ਨਿੰਦਿਆ ਕਰਨੀ ਤਾਂ ਇੱਦਾਂ ਹੀ ਆ ਜੀ, ਇਹ ਬੜੀ ਮਾੜੀ ਆ। ਕਦੇ ਵੀ ਸਾਨੂੰ ਨਿੰਦਿਆ ਨਹੀਂ ਕਰਨੀ ਚਾਹੀਦੀ। ਕੁਝ ਲੋਕ ਹੁੰਦੇ ਆ ਜਿਨ੍ਹਾਂ ਦਾ ਸਾਰਾ ਸਮਾਂ ਦੂਜਿਆਂ ਨੂੰ ਨਿੰਦਣ ਵਿੱਚ ਲੱਗ ਜਾਂਦਾ। ਅਸਲ ਵਿੱਚ ਇਹ ਉਹੀ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ ਵੀ ਸਾਡੇ 'ਤੇ ਕੋਈ ਦੋਸ਼ ਨਾ ਲੱਗ ਜਾਵੇ, ਕੋਈ ਸਾਡੇ 'ਤੇ ਧਿਆਨ ਨਾ ਦੇਵੇ, ਦੂਜੇ ਲੋਕਾਂ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਲੋਕ ਜਿਹੜੇ ਆ ਉਹਨਾਂ ਦਾ ਸਮਾਂ ਬੰਦਗੀ ਵਿੱਚ ਨਹੀਂ, ਇੱਕ ਦੂਜੇ ਦੀ ਫੋਕੀ ਸੋਭਾ ਕਰਨ ਵਿੱਚ ਤੇ ਨਿੰਦਿਆ ਕਰਨ ਵਿੱਚ ਲੰਘ ਰਿਹਾ। ਇਹ ਦੋਨੋਂ ਹੀ ਮਾੜੀਆਂ ਨੇ। ਸੋਭਾ ਕਰਨੀ ਵੀ ਕਿਸੇ ਦੀ ਮਾੜੀ ਆ ਤੇ ਐਵੇਂ ਕਿਸੇ ਕੰਡੇ ਨੂੰ ਫੁੱਲ ਕਹਿ ਦੇਣਾ ਇਹ ਮਾੜਾ ਵਾ, ਐਵੇਂ ਫੁੱਲ ਨੂੰ ਕੰਡਾ ਕਹਿ ਦੇਣਾ ਇਹ ਵੀ ਮਾੜਾ। ਉਸਤਤ ਨਿੰਦਾ ਦੋ ਤਿਆਗੈ, ਛੋਡੈ ਪਦ ਨਿਰਬਾਨਾ। ਬੰਦੇ ਨੂੰ ਇੱਕ ਆਦਤ ਪਈ ਹੋਈ ਆ, ਜਾਂ ਤਾਂ ਉਹ ਗੱਲ ਘਟਾ ਕੇ ਕਰੇਗਾ ਜਾਂ ਗੱਲ ਵਧਾ ਕੇ ਕਰੇਗਾ। ਕੁਝ ਲੋਕਾਂ ਦੀ ਆਦਤ ਹੁੰਦੀ ਆ, ਜਿਹੋ ਜਿਹਾ ਸੁਨੇਹਾ ਹੋਵੇ ਉਹੋ ਜਿਹਾ ਉਹ ਦੇ ਨਹੀਂ ਸਕਦੇ, ਚਾਰ ਗੱਲਾਂ ਵਿੱਚ ਜੋੜ ਦੇਣੀਆਂ। ਕਿਸੇ ਦੀ ਜਿਹਦੇ ਨਾਲ ਨਫ਼ਰਤ ਆ ਉਹਦੀ ਗੱਲ ਘਟਾ ਕੇ ਕਰ ਦੇਣੀ, ਜੇ ਕੋਈ ਆਪਣਾ ਉਹਦੀ ਗੱਲ ਵਧਾ ਕੇ ਕਰ ਦੇਣੀ। ਤਾਂ ਇਸ ਤਰ੍ਹਾਂ ਬੰਦੇ ਦਾ ਸੁਭਾਅ ਬਣ ਗਿਆ। ਪਰ ਬਾਣੀ ਸਾਨੂੰ ਸਮਝਾਉਂਦੀ ਆ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਵੀ ਬਚਨ ਬਾਬਾ ਨੰਦ ਸਿੰਘ ਜੀ ਦਾ ਹੀ ਆ, ਜਿਹੜਾ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਭਾਈ ਉਹਨੂੰ ਜ਼ਹਿਰ ਦੇਣ ਦੀ ਲੋੜ ਨਹੀਂ। ਤੇ ਜੇ ਕੋਈ ਗੁਰੂ ਦੀ ਨਿੰਦਾ ਕਰੇ ਤਾਂ ਕੰਨ ਬੰਦ ਕਰ ਲਓ, ਨਹੀਂ ਤਾਂ ਫਿਰ ਡਟ ਜਾਓ, ਸਿਰ ਧੜ ਦੀ ਬਾਜੀ ਲਾ ਦਿਓ, ਦੋ ਹੀ ਗੱਲਾਂ ਨੇ। ਇਸ ਕਰਕੇ ਗੁਰਮੁਖਾਂ ਦੀ ਇਹ ਨਿਸ਼ਾਨੀ ਹੁੰਦੀ ਆ ਵੀ ਉਹ ਨਿੰਦਿਆ ਨਹੀਂ ਕਰਦੇ। ਤੇ ਜਿਹੜੇ ਕੋਠੇ ਨੂੰ ਪਰਨਾਲਾ ਨਹੀਂ, ਉਹ ਜ਼ਰੂਰ ਡਿੱਗਦਾ ਹੀ ਡਿੱਗਦਾ ਹੈ। ਇਸ ਕਰਕੇ ਭਾਈ ਇਹ ਗੁਰੂ ਦੀ ਬਾਣੀ ਨਾਲ ਜੁੜੋ, ਨਿੰਦਿਆ ਦੇ ਨਾਲ ਨਹੀਂ, ਉਸਤਤ ਦੇ ਨਾਲ ਨਹੀਂ।
ਇੱਕ ਦਿਨ ਕੀ ਹੋਇਆ, ਬਾਬਾ ਨੰਦ ਸਿੰਘ ਜੀ ਕੋਲ ਜਦੋਂ ਸੰਗਤ ਆਈ ਆ, ਆ ਕੇ ਦਰਸ਼ਨ ਕੀਤੇ ਮਹਾਂਪੁਰਖਾਂ ਦੇ, ਉਦੋਂ ਇਹ ਸਵਾਲ ਪੁੱਛਿਆ ਸੀ ਵੀ ਲੋਕ ਇੱਦਾਂ ਕਿਉਂ ਕਰਦੇ ਆ, ਇੱਕ ਦੂਜੇ ਨੂੰ ਮਿਹਣੇ ਕਿਉਂ ਮਾਰਦੇ ਆ। ਬਾਬਾ ਨੰਦ ਸਿੰਘ ਜੀ ਨੂੰ ਵੀ ਕਿਸੇ ਨੇ ਮਿਹਣਾ ਮਾਰਿਆ ਸੀ ਕਿ ਤੁਸੀਂ ਆ ਪਹਿਰੇਦਾਰ ਕਿਉਂ ਰੱਖੇ ਆ, ਤੁਹਾਡੇ ਖੀਸੇ ਨਾਲ ਕੋਈ ਕੁੜਤੇ ਦੇ ਨਾਲ ਕੋਈ ਜੇਬ ਵੀ ਹੈ ਨਹੀਂ, ਮਾਇਆ ਤੁਸੀਂ ਨਹੀਂ ਰੱਖਦੇ, ਪਹਿਰੇਦਾਰ ਕਿਉਂ ਰੱਖੇ ਆ। ਉਦੋਂ ਉਹਨਾਂ ਨੇ ਆਖਿਆ ਸੀ, ਭਾਈ ਅਸੀਂ ਆਪਣੇ ਆਪ ਦਾ ਸਮਾਂ ਬਚਾਉਣ ਵਾਸਤੇ ਪਹਿਰੇਦਾਰ ਰੱਖੇ ਆ। ਕਈ ਵਾਰੀ ਇੱਕ ਨਿਯਤ ਸਮਾਂ ਤਾਂ ਹੁੰਦਾ ਕਿ ਸੰਗਤਾਂ ਦੇ ਸਵਾਲਾਂ ਦੇ ਜਵਾਬ ਤਾਂ ਦਿੱਤੇ ਜਾਣ, ਪਰ ਗੁਰਮੁਖ ਪਿਆਰਿਓ ਕਈ ਵਾਰੀ ਐਸਾ ਸਮਾਂ ਹੁੰਦਾ ਵੀ ਬੰਦਗੀ ਦਾ, ਉਦੋਂ ਫਿਰ ਬਹੁਤਾ ਸਮਾਂ ਨਹੀਂ ਦਿੱਤਾ ਜਾ ਸਕਦਾ। ਆਪਣੇ ਸਵਾਸਾਂ ਨੂੰ ਸਫਲ ਬਣਾਉਣ ਲਈ ਇਹ ਪਹਿਰੇਦਾਰ ਅਸੀਂ ਰੱਖੇ ਹੋਏ ਆ। ਫਿਰ ਉਹਨਾਂ ਨੇ ਕਿਹਾ, ਅਸਲ ਵਿੱਚ ਇਹ ਲੋਕ ਜਿਹੜੇ ਨਿੰਦਿਆ ਕਰਦੇ, ਮਿਹਣੇ ਮਾਰਦੇ ਆ, ਇਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਹੋ ਗਿਆ, ਇਹਨਾਂ ਕੋਲ ਵਿੱਦਿਆ ਨਹੀਂ। ਵਿੱਦਿਆ ਤੋਂ ਬਿਨਾਂ ਬੰਦੇ ਨੂੰ ਗਿਆਨ ਨਹੀਂ ਆਉਂਦਾ, ਵਿੱਦਿਆ ਤੋਂ ਬਿਨਾਂ ਬੰਦਾ ਮਿੱਟੀ ਦੀ ਕੰਧ ਆ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਦੇਖੋ ਜੀ, ਆਪਣੇ ਮਨ ਦੀ ਚੌਂਕੀਦਾਰੀ ਵੀ ਕਰਨੀ ਪੈਂਦੀ ਹੈ। ਜੇ ਭਗਤ ਬਣਨਾ, ਸੰਤ ਬਣਨਾ, ਸਾਧੂ ਬਣਨਾ, ਸਾਧਣਾ ਵੀ ਪੈਂਦਾ ਆਪਣਾ ਮਨ, ਤਾਂ ਇਹ ਬੜਾ ਜ਼ਰੂਰੀ ਅੰਗ ਆ ਵੀ ਆਪਣੇ ਆਪ ਨੂੰ ਸਾਧਣਾ, ਆਪਣੇ ਮਨ ਨੂੰ ਘੜਨਾ, ਆਪਣੀ ਸੁਰਤ ਨੂੰ ਘੜਨਾ। ਕੁਝ ਲੋਕ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਦੁਖੀ ਹੁੰਦੇ ਆ। ਉਹ ਦੁਖੀ ਇਸੇ ਕਰਕੇ ਹੁੰਦੇ ਆ ਵੀ ਦੂਜੇ ਲੋਕ ਕਿਉਂ ਸੁਖੀ ਆ, ਉਹ ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਦੁਖੀ ਉਦੋਂ ਤੱਕ ਆ ਜਦ ਮਜ਼ਦੂਰੀ ਕਰਦਾ, ਸੁਖੀ ਉਦੋਂ ਤੱਕ ਆ ਜਦੋਂ ਮਜ਼ਦੂਰੀ ਮਿਲ ਜਾਂਦੀ ਆ। ਇਹ ਬਾਬਾ ਨੰਦ ਸਿੰਘ ਜੀ ਦੇ ਨਾਮ ਦੀ ਕਮਾਈ ਕਰਨ ਵਾਲਿਆਂ ਨੂੰ ਪਹਿਲਾਂ ਪਹਿਲਾਂ ਲੱਗਦਾ ਵੀ ਨਾਮ ਜਪਣਾ ਔਖਾ, ਪਰ ਜਦੋਂ ਨਾਮ ਜਪ ਲਿਆ, ਦੇਖੋ ਜਿਵੇਂ ਮਜ਼ਦੂਰ ਨੂੰ ਜਦੋਂ ਮਜ਼ਦੂਰੀ ਮਿਲ ਗਈ ਬੜੀ ਖੁਸ਼ੀ ਹੁੰਦੀ ਆ ਨਾ ਵੀ ਸ਼ਾਮ ਨੂੰ ਜਦੋਂ ਦਿਹਾੜੀਦਾਰ ਦਿਹਾੜੀ ਕਰਕੇ ਪੈਸੇ ਲੈ ਕੇ ਘਰੇ ਆਉਂਦਾ, ਪਹਿਲਾਂ ਪਹਿਲਾਂ ਔਖਾ ਲੱਗਦਾ, ਪਹਿਲਾਂ ਪਹਿਲਾਂ ਨਾਮ simran ਕਰਨਾ ਔਖਾ ਲੱਗੇਗਾ, ਜਦੋਂ ਰਸ ਆਵੇਗਾ ਚੜ੍ਹਦੀ ਕਲਾ ਹੋ ਜਾਵੇਗੀ। ਇਸ ਕਰਕੇ ਭਾਈ ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗਾ, ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ ਕਿ ਉਸਤਤ ਵੀ ਛੱਡਣੀ ਪਊਗੀ, ਸੋਭਾ ਵੀ, ਮਿਹਣੇ ਮਾਰਨੇ ਵੀ ਛੱਡਣੇ ਪੈਣਗੇ। ਬਾਬਾ ਨੰਦ ਸਿੰਘ ਜੀ ਨੂੰ ਲੋਕ ਮਿਹਣੇ ਮਾਰ ਦਿੰਦੇ ਸੀ, ਗੁਰੂ ਨਾਨਕ ਸਾਹਿਬ ਜੀ ਨੂੰ ਲੋਕ ਭੂਤਨਾ ਬੇਤਾਲਾ ਆਖਦੇ ਰਹੇ ਆ। ਗੱਲ ਕੀ ਕਰੀਏ, ਮਹਾਤਮਾ ਬੁੱਧ ਨੂੰ ਵੀ ਕੁਝ ਲੋਕਾਂ ਨੇ ਗਾਲਾਂ ਕੱਢੀਆਂ। ਸਾਰੇ ਹੀ ਪੈਗੰਬਰਾਂ ਨੂੰ ਦੁੱਖ ਜਿਹੜੇ ਆ ਸਹਾਰਨੇ ਪਏ ਆ। ਇਹ ਦੁੱਖ ਤੇ ਸੁੱਖ ਜ਼ਿੰਦਗੀ ਦਾ ਹਿੱਸਾ ਨੇ ਜੀ। ਇਹ ਜਿਹੜਾ ਵਾਹਿਗੁਰੂ ਦਾ simran ਆ, ਇਹ ਤਾਂ ਬੰਦੇ ਦਾ ਪਾਰ ਉਤਾਰਾ ਕਰ ਦਿੰਦਾ ਹੈ। ਜ਼ਿਕਰ ਆਉਂਦਾ, ਇੱਕ ਸਾਖੀ ਆਉਂਦੀ ਆ, ਜਦੋਂ ਰਾਜਾ ਜਨਕ ਆਪਣਾ ਆ ਸਥੂਲ ਸਰੀਰ ਤਿਆਗ ਕੇ ਆਪਣੇ ਧਾਮ ਨੂੰ ਜਾ ਰਿਹਾ, ਰਾਹ ਦੇ ਵਿੱਚ ਕੀ ਵੇਖਦਾ ਕਿ ਨਰਕਾਂ ਦੇ ਵਿੱਚ ਜੀਵ ਸੜ ਰਹੇ ਆ। ਇਹ ਬਾਬਾ ਨੰਦ ਸਿੰਘ ਜੀ ਸੁਣਾਉਂਦੇ ਹੁੰਦੇ ਸੀ ਸੰਗਤ ਨੂੰ, ਕਹਿੰਦੇ ਦੇਖੋ ਜੀ, ਹੁਣ ਰਾਜਾ ਜਨਕ ਜਿਹੜਾ ਸੀ ਦਿਆਲੂ ਰਾਜਾ ਸੀ, ਉਹਨੇ ਦੇਖਿਆ ਵੀ ਨਰਕ ਵਿੱਚ ਇੰਨੀ ਚੀਖ ਪੁਕਾਰ ਹੋ ਰਹੀ ਹੈ। ਉਹਨੇ ਪਹਿਲਾਂ ਜਮਾਂ ਨੂੰ, ਜਮਦੂਤਾਂ ਨੂੰ ਪੁੱਛਿਆ ਵੀ ਇਹ ਕਿਉਂ ਸੜਦੇ ਆ। ਫਿਰ ਧਰਮਰਾਜ ਨੂੰ ਪੁੱਛਿਆ ਵੀ ਇਹਨਾਂ ਦਾ ਛੁਟਕਾਰਾ ਹੋ ਸਕਦਾ। ਦੇਖੋ, ਸੱਚਾ ਰਾਜਾ ਜਿਹੜਾ ਹੋਵੇਗਾ ਹਮੇਸ਼ਾ ਦੂਜੇ ਦਾ ਭਲਾ ਸੋਚੇਗਾ। ਧਰਮਰਾਜ ਕਹਿਣ ਲੱਗਾ, ਜੇ ਕੋਈ ਮਹਾਤਮਾ ਆਪਣੇ ਨਾਮ ਦੀ ਕਮਾਈ ਇਹਨਾਂ ਨੂੰ ਦੇ ਦਵੇ, ਇਹ ਆਜ਼ਾਦ ਹੋ ਸਕਦੇ ਆ। ਤਾਂ ਰਾਜੇ ਜਨਕ ਨੇ ਉੱਥੇ 2.5 ਘੜੀਆਂ ਦੇ ਤਪ ਦਾ ਫਲ ਦਿੱਤਾ, ਜੀਵ ਨਰਕਾਂ ਤੋਂ ਆਜ਼ਾਦ ਕਰਵਾ ਕੇ ਤੇ ਉਹਨਾਂ ਨੂੰ ਛੁਟਕਾਰਾ ਦਿਵਾਇਆ। ਇਹ ਦੇਖੋ 2.5 ਘੜੀਆਂ ਦੇ ਤਪ ਦਾ ਫਲ, ਨਰਕ ਹੀ ਖਾਲੀ ਹੋ ਗਿਆ ਸਾਰਾ। ਇੰਨੀ ਨਾਮ ਦੀ ਜਿਹੜੀ ਆ ਉਹ ਕਮਾਈ ਦਾ ਫਲ ਹੁੰਦਾ। ਸਾਧ ਸੰਗਤ ਦਾ ਫਲ ਬਹੁਤ ਵੱਡਾ ਹੈ। ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਸਾਧ ਸੰਗਤ ਤੋਂ ਬਿਨਾਂ ਬੰਦੇ ਦੇ ਅੰਦਰ ਵਿਰਾਗ ਨਹੀਂ ਪੈਦਾ ਹੋ ਸਕਦਾ। ਤੇ ਗੁਰੂ ਕੋਲੋਂ ਭਾਈ ਜਦੋਂ ਮੰਗਦੇ ਹੋ ਤਾਂ ਇਹਦੇ ਵਿੱਚ ਇਹ ਵੀ ਮੰਗ ਲਿਆ ਕਰੋ ਕਿ ਮੈਨੂੰ ਆਪਣਾ ਬਣਾ ਲਾ। ਇਹ ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਦੇਖੋ ਜੀ, ਇਹ ਬੁਰਾ ਨਹੀਂ, ਸਾਰੀਆਂ ਚੀਜ਼ਾਂ ਚੰਗੀਆਂ ਹੀ ਨੇ। ਇਹ ਅਵਸਥਾ ਗੁਰੂ ਤੋਂ ਗੁਰੂ ਨੂੰ ਮੰਗਣ ਨਾਲ ਪੈਦਾ ਹੋਣੀ ਆ। ਤੇ ਉਹ ਗ੍ਰੰਥੀ ਕਾਹਦਾ, ਉਹ ਵਜ਼ੀਰ ਕਾਹਦਾ, ਜਿਹਨੂੰ ਹੁਕਮਨਾਮਾ ਸਾਹਿਬ ਹੀ ਯਾਦ ਨਹੀਂ ਕਿ ਅੱਜ ਹੁਕਮਨਾਮਾ ਸਾਹਿਬ ਕਿਹੜਾ ਆਇਆ ਸੀ। ਤਾਂ ਇਹ ਚੀਜ਼ਾਂ ਸਾਰੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਦੁਨੀਆ ਨਾਲ ਜਿਹੜੀ ਆ ਇਹ ਨਾਤਾ ਅਸੀਂ ਜਿੰਨਾ ਬਹੁਤ ਗਹਿਰਾ ਸੰਬੰਧ ਬਣਾਈ ਫਿਰਦੇ ਹਾਂ, ਇੰਨਾ ਰੱਬ ਨਾਲ ਸਾਡਾ ਸੰਬੰਧ ਨਹੀਂ ਹੈਗਾ। ਦੁਨੀਆ ਨਾਲ ਅਸੀਂ ਬਹੁਤੇ ਜੁੜੇ ਹੋਏ ਹਾਂ। ਅਸੀਂ ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰ ਕਰਕੇ ਮੰਨੀ ਫਿਰਦੇ ਹਾਂ, ਮਿੱਤਰਾਂ ਨੂੰ ਮਿੱਤਰ ਕਰਕੇ ਮੰਨੀ ਫਿਰਦੇ ਹਾਂ, ਪੁੱਤਰ ਨੂੰ ਪੁੱਤਰ ਕਰਕੇ ਮੰਨੀ ਫਿਰਦੇ ਹਾਂ, ਪਰ ਅਜੇ ਅਸੀਂ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਿਆ। ਇਹ ਦੇਖੋ ਜੀ, ਉਦਾਸੀ ਕੀ ਆ? ਅਸਲ ਵਿੱਚ ਬੰਦੇ ਅੰਦਰ ਬੰਦੇ ਦਾ ਦੁੱਖ ਕੀ ਆ ਵੀ ਉਹ ਆਪਣੇ ਮੂਲ ਤੋਂ ਵਿਛੜਿਆ ਹੋਇਆ। ਮੀਂਹ ਸਭ ਤੇ ਪੈਂਦਾ ਵਾ, ਪਰ ਲਾਭ ਉਹ ਉਠਾਉਂਦੇ ਆ ਜਿਨ੍ਹਾਂ ਦੇ ਖੇਤ ਵਾਹੇ ਹੁੰਦੇ ਆ, ਵੱਟਾਂ ਪਾਈਆਂ ਹੁੰਦੀਆਂ। ਇਸੇ ਤਰ੍ਹਾਂ ਗੁਰੂ ਦੀ ਕਿਰਪਾ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਣੇਰੀ। ਮਿਹਰ ਹੁੰਦੀ ਸਾਰਿਆਂ ਤੇ ਹੀ ਆ, ਪ੍ਰਭ ਪ੍ਰੇਮ ਕਰਨ ਵਾਲਿਆਂ ਤੇ ਵਾਹਿਗੁਰੂ ਦਾ ਬਹੁਤ ਜ਼ਿਆਦਾ ਅਸਰ ਹੁੰਦਾ ਜੀ। ਸਿੱਖ ਕੌਣ ਆ? ਸਿੱਖ ਉਹੀ ਆ ਜਿਹੜਾ ਗੁਰੂ ਦੀ ਸੇਵਾ ਕਰੇ ਤੇ ਰਜਾ ਵਿੱਚ ਰਹੇ। ਗੁਰਮੁਖ ਕੌਣ ਆ? ਜਿਹਦਾ ਗੁਰੂ ਵੱਲ ਹੋਵੇ ਮੁਖ। ਤੇ ਮਨਮੁਖ ਕੌਣ ਆ? ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਜਿਹੜਾ ਮਨ ਦੇ ਪਿੱਛੇ ਤੁਰੇ। ਇਸ ਕਰਕੇ ਰਾਜੇ ਜਨਕ ਨੇ ਤਾਂ ਇਹ ਥੋੜੇ ਜਿਹੇ simran ਦੇ ਨਾਲ ਹੀ ਉਹ ਜੋ 2.5 ਘੜੀਆਂ ਦਾ ਫਲ ਸੀ ਉਹ ਦੇ ਕੇ ਨਰਕ ਖਾਲੀ ਕਰਵਾਤਾ। ਤਾਂ ਐਵੇਂ ਜਦੋਂ ਗੁਰੂ ਦੀ ਕਿਰਪਾ ਹੋ ਜੇ ਉਦੋਂ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਆ। ਤਾਂ ਸਮਝ ਲਿਓ ਸਾਹਿਬ ਤੁੱਠਾ, ਜੇ ਕਿਸੇ ਕੁਸੰਗੀ ਦਾ ਮੇਲ ਹੋ ਜਾਵੇ ਸਮਝ ਲਿਓ ਸਾਹਿਬ ਰੁੱਠਾ।
ਇਹ ਦੋ ਚੀਜ਼ਾਂ ਨੇ ਜਿਹੜੇ ਰੱਬ ਦੇ ਪਿਆਰੇ ਮਿਲਦੇ ਆ। ਅੱਜ ਸਮਝ ਲਿਓ ਗੁਰੂ ਦੀ ਕਿਰਪਾ ਹੋ ਗਈ, ਇਹ ਕੁਸੰਗੀ ਮਿਲ ਗਿਆ ਵੀ ਸਾਹਿਬ ਰੁੱਠਿਆ ਹੋਇਆ। ਤਾਂ ਗੁਰਮੁਖੋ ਸੇਵਾ ਕਰੀਏ, simran ਕਰੀਏ, ਇਹ ਬਾਬਾ ਨੰਦ ਸਿੰਘ ਜੀ ਸਮਝਾਉਂਦੇ ਰਹੇ ਆ। ਬਾਕੀ ਇੱਕ ਦੂਜੇ ਨਾਲ ਜਿਹੜੇ ਸਾਡੇ ਵਿਚਾਰ ਝਗੜਦੇ ਆ, ਉਹ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਕਹਿੰਦੇ ਨੇ ਇੱਕ ਦਫਾ ਅਕਬਰ ਬਾਦਸ਼ਾਹ ਤੇ ਬੀਰਬਲ ਜਾ ਰਹੇ ਸੀ। ਕੁਝ ਫਾਸਲੇ ਤੇ ਇੱਕ ਜੱਟ ਆਉਂਦਾ ਨਜ਼ਰ ਆਇਆ। ਅਕਬਰ ਬਾਦਸ਼ਾਹ ਨੇ ਬੀਰਬਲ ਨੂੰ ਕਿਹਾ ਵੀ ਮੈਂ ਸੋਚਦਾ ਵੀ ਉਹ ਜੱਟ ਨੂੰ ਗੋਲੀ ਮਾਰ ਦਿਆਂ, ਦੇਖਾਂ ਉਹਦੇ ਦਿਲ ਵਿੱਚ ਮੇਰੀ ਬਾਬਤ ਕੀ ਆਉਂਦਾ। ਜਦੋਂ ਜੱਟ ਨੇੜੇ ਆਇਆ ਨਾ, ਤੇ ਬੀਰਬਲ ਨੇ ਬਾਦਸ਼ਾਹ ਦੀ ਤਰਫ ਇਸ਼ਾਰਾ ਕਰਦੇ ਹੋਏ ਜੱਟ ਨੂੰ ਕਿਹਾ, ਭਾਈ ਡਰ ਨਾ, ਸੱਚ ਦੱਸ, ਜਦੋਂ ਤੇਰੀ ਨਜ਼ਰ ਆਦਮੀ ਤੇ ਪਈ ਆ ਤਾਂ ਤੇਰੇ ਮਨ 'ਚ ਕੀ ਫੁਰਨਾ ਫੁਰਿਆ? ਜੱਟ ਕਹਿੰਦਾ ਜੀ ਮੇਰਾ ਦਿਲ ਚਾਹੁੰਦਾ ਸੀ ਇਹਦੀ ਮੈਂ ਦਾੜ੍ਹੀ ਖੋਹ ਲਵਾਂ, ਦਾੜ੍ਹੀ ਪੱਟ ਦਿਆਂ। ਤਾਂ ਇਹ ਖਿਆਲ ਦੀ ਜਿਹੜੀ ਤਰਜਾਮਣੀ ਆ, ਇਹ ਪ੍ਰੋੜਤਾ ਹੋ ਗਈ। ਇਸੇ ਤਰ੍ਹਾਂ ਅਗਰ ਸਿੱਖ ਪਿਆਰ ਕਰੇਗਾ ਤੇ ਗੁਰੂ ਬਦੋ ਬਦੀ ਪਿਆਰ ਕਰੇਗਾ ਜੀ। ਗੁਰੂ ਤਾਂ ਸਾਨੂੰ ਪਿਆਰ ਕਰਦਾ ਹੀ ਆ, ਗੱਲ ਇਹ ਆ ਵੀ ਅਸੀਂ ਗੁਰੂ ਨੂੰ ਪਿਆਰ ਨਹੀਂ ਕਰਦੇ ਅਜੇ। ਤਾਂ ਗੁਰਮੁਖ ਪਿਆਰਿਓ, ਇਹ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਅੰਤਰਜਾਮੀ ਸਭ ਬਿਧ ਜਾਣੈ ਤਾਂ ਕਿਸ ਪੈ ਆਖ ਸੁਣਾਈਏ। ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਜਿਹੜਾ ਜਾਣਦਾ ਹੋਵੇ ਦਿਲਾਂ ਦੀਆਂ, ਉਹਦੇ ਤੋਂ ਪਰਦੇ ਨਹੀਂ ਹੋ ਸਕਦੇ। ਉਹ ਤਾਂ ਪਰਦੇ ਢੱਕਣ ਵਾਲਾ ਸਾਡੇ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਤਾਂ ਗੱਲ ਵਿਚਾਰਨ ਵਾਲੀ ਆ, ਸੋਚਣ ਵਾਲੀ ਆ, ਕਿੱਧਰ ਨੂੰ ਜਾ ਰਹੇ ਹਾਂ ਅਸੀਂ। ਤਾਂ ਇਹ ਜਿਹੜੀ ਨਿੰਦਿਆ ਹੈ, ਇਹ ਲੋਕਾਂ ਦਾ ਸੁਭਾਅ ਬਣ ਗਿਆ, ਇੱਕ ਦੂਜੇ ਦੀ ਨਿੰਦਿਆ ਕਰਨੀ। ਪਰ ਅਸੀਂ ਨਾਮ simran ਵੱਲ ਕਦੋਂ ਆਵਾਂਗੇ? ਇੱਕ ਵਾਰ ਬਾਬਾ ਨੰਦ ਸਿੰਘ ਜੀ ਨੇ ਇੱਕ ਕਥਾ ਸਰਵਣ ਕਰਵਾਈ। ਕਹਿੰਦੇ ਇੱਕ ਦਿਨ ਕਬੀਰ ਸਾਹਿਬ ਜੀ ਗੰਗਾ ਦੇ ਕਿਨਾਰੇ ਜਾ ਰਹੇ ਆ। ਉਹਨਾਂ ਨੇ ਦੇਖਿਆ ਇੱਕ Papiha panchi ਪਿਆਸ ਦੇ ਨਾਲ ਨਿਢਾਲ ਹੋ ਕੇ ਦਰਿਆ ਵਿੱਚ ਡਿੱਗ ਪਿਆ। ਪਪੀਹਾ ਜਿਹੜਾ ਹੁੰਦਾ ਜੀ, ਉਹ ਸਵਾਤੀ ਬੂੰਦ ਜਾਂ ਫਿਰ ਬਰਖਾਂ ਦੀਆਂ ਜਿਹੜੀਆਂ ਬੂੰਦਾਂ ਹੁੰਦੀਆਂ ਹਨ, ਉਹਨਾਂ ਤੋਂ ਬਿਨਾਂ ਦੂਜਾ ਪਾਣੀ ਪੀਂਦਾ ਹੀ ਨਹੀਂ। ਭਾਵੇਂ ਦਰਿਆ ਵਿੱਚ ਜਿੰਨਾ ਮਰਜ਼ੀ ਪਾਣੀ ਹੋਵੇ, ਆਲੇ ਦੁਆਲੇ ਭਾਵੇਂ ਦਰਿਆ, ਸਮੁੰਦਰ, ਖੂਹ, ਟੋਭੇ ਭਰੇ ਪਏ ਹੋਣ, ਪਰ ਪਪੀਹੇ ਨੂੰ ਜਿੰਨੀ ਜ਼ੋਰ ਦੀ ਪਿਆਸ ਮਰਜ਼ੀ ਲੱਗੀ ਹੋਵੇ, ਉਹ ਇੱਕ ਅਜਿਹਾ ਪੰਛੀ ਆ ਜਿਹੜਾ ਮਰਨਾ ਤਾਂ ਮਨਜ਼ੂਰ ਕਰ ਲੂਗਾ, ਪਰ ਦੂਸਰੇ ਕਿਸੇ ਪਾਣੀ ਦੇ ਨਾਲ ਪਿਆਸ ਨਹੀਂ ਆਪਣੀ ਬੁਝਾ ਸਕਦਾ। ਉਹਦਾ ਸੁਭਾਅ ਜੀ ਇਹ, ਉਹਦੀ ਪ੍ਰੀਤ ਆ। ਬਾਰ-ਬਾਰ ਬਾਣੀ ਵਿੱਚ ਪਪੀਹੇ ਦਾ, ਬਬੀਹੇ ਦਾ ਜ਼ਿਕਰ ਆਇਆ। ਤਾਂ ਇਸ ਕਰਕੇ ਬਾਬੀਹਾ ਪ੍ਰਿਯੋ ਪ੍ਰਿਯੋ ਕਰੇ ਜਲ ਨਿਧ ਪ੍ਰੇਮ ਪਿਆਰ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਆ, ਜਿਵੇਂ ਪਪੀਹਾ ਬੱਦਲ ਦੇ ਪ੍ਰੇਮ ਪਿਆਰ ਵਿੱਚ ਬਰਖਾ ਦੀ ਬੂੰਦ ਦੀ ਖਾਤਰ ਪ੍ਰਿਯੋ ਪ੍ਰਿਯੋ ਪੁਕਾਰਦਾ ਹੈ, ਗੁਰ ਮਿਲੇ ਸੀਤਲ ਜਲ ਪਾਇਆ ਸਭ ਦੂਖ ਨਿਵਾਰਨ ਹਾਰ। ਇਵੇਂ ਗੁਰੂ ਦੇ ਜਿਹੜੇ ਸਿੱਖ ਹੁੰਦੇ ਆ, ਗੁਰੂ ਦੇ ਸਨਮੁਖ ਰਹਿਣ ਵਾਲੇ, ਉਹਨਾਂ ਦਾ ਪਿਆਰ ਵੀ ਇਵੇਂ ਗੁਰੂ ਨਾਲ ਹੁੰਦਾ। ਤੇ ਉਹ ਰਹੋ ਵਿਚਾਰ, ਜਦੋਂ ਕਬੀਰ ਸਾਹਿਬ ਜੀ ਨੇ ਦੇਖਿਆ ਕਹਿਰਾਂ ਦੀ ਗਰਮੀ ਪੈ ਰਹੀ ਆ, ਪਿਆਸ ਦੇ ਨਾਲ ਤੜਫ ਰਿਹਾ ਪਪੀਹਾ ਦਰਿਆ 'ਚ ਡਿੱਗ ਪਿਆ।
ਪਰ ਉਹਨੇ ਨਦੀ ਦੇ ਪਾਣੀ ਲਈ ਆਪਣੀ ਚੁੰਝ ਨਹੀਂ ਖੋਲ੍ਹੀ। ਦੇਖ ਕੇ ਕਬੀਰ ਸਾਹਿਬ ਨੇ ਬਚਨ ਫਰਮਾਇਆ, ਜਦੋਂ ਮੈਂ ਇਸ ਛੋਟੇ ਜਿਹੇ ਪਪੀਹੇ ਦੀ ਬਰਖਾ ਦੇ ਨਿਰਮਲ ਜਲ ਪ੍ਰਤੀ ਪ੍ਰੀਤ ਤੇ ਉਹ ਪਿਆਰ ਸਨੇਹ ਵੇਖਦਾ ਕਿ ਉਹ ਜਾਨ ਦੇਣ ਨੂੰ ਤਿਆਰ ਆ, ਏਡੀ ਪ੍ਰਤੀਤੀ, ਪਰ ਨਦੀ ਦਾ ਪਾਣੀ ਪੀਣ ਨੂੰ ਤਿਆਰ ਨਹੀਂ, ਤਾਂ ਮੈਨੂੰ ਆਪਣੀ ਸਤਿਗੁਰ ਭਗਤੀ ਤੁੱਛ ਜਿਹੀ ਲੱਗਣ ਲੱਗ ਜਾਂਦੀ ਆ। ਪਾਪੀਹੇ ਕਾ ਪਨ ਦੇਖ ਕੇ ਧੀਰਜ ਰਹੀ ਨਾ ਰੰਚ, ਮਰਤੇ ਦਮ ਜਲ ਮੇ ਪੜਾ ਤਊ ਨਾ ਬੋੜੀ ਚੁੰਚ। ਭਾਵ ਕਿ ਜੇ ਹਰ ਸ਼ਿਸ਼ ਦੇ ਹਿਰਦੇ ਵਿੱਚ ਪਰਮਾਤਮਾ ਜਾਂ ਸਤਿਗੁਰ ਦੇ ਪ੍ਰਤੀ ਪਪੀਹੇ ਜਿਹੀ ਪਰਬਲ ਪ੍ਰੀਤ ਜਾਗ ਪਵੇ, ਤਾਂ ਉਹਦੀ ਰੂਹ ਅੱਖ ਦੇ ਫੋਰ ਵਿੱਚ ਰੂਹਾਨੀ ਮੰਡਲਾਂ ਤੱਕ ਚਲੀ ਜਾਵੇਗੀ ਜੀ, ਚੜ੍ਹ ਜਾਵੇਗੀ ਰੂਹ ਜਿਹੜੀ ਉੱਪਰ ਵੱਲ ਨੂੰ, ਰੂਹਾਨੀ ਮੰਡਲਾਂ ਦੇ ਵੱਲ। ਪਰ ਅਜੇ ਨਹੀਂ, ਕਿਉਂਕਿ ਅਜੇ ਬੰਦਾ ਖੁਸ਼ੀਆਂ ਲੱਭ ਰਿਹਾ ਦੂਜਿਆਂ ਦੀ ਨਿੰਦਿਆ ਕਰਨ ਦੇ ਵਿੱਚ, ਚੁਗਲੀ ਕਰਨ ਦੇ ਵਿੱਚ, ਫੋਕੀ ਸੋਭਾ ਦੇ ਵਿੱਚ। ਅਜੇ ਪਪੀਹੇ ਵਾਲੀ ਬਿਰਤੀ ਸਾਡੀ ਬਣੀ ਹੋਈ ਨਹੀਂ। ਗੁਰਮੁਖ ਪਿਆਰਿਓ, ਇਸ ਕਰਕੇ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਬਚਨ ਆ ਭਾਈ, ਮਿਹਰ ਹੁੰਦੀ ਆ ਪ੍ਰੇਮ ਕਰਨ ਵਾਲਿਆਂ ਤੇ, ਪ੍ਰੇਮ ਮਿਲਦਾ ਹੈ ਸਿਰ ਵੱਟੇ, ਭਾਵ ਕਿ ਸਿਰ ਦੇਣਾ ਪੈਂਦਾ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਤਾਂ ਦੁਨੀਆ ਨਾਲੋਂ ਤਾਂ ਅੱਜ ਵੀ ਟੁੱਟੀ, ਕੱਲ੍ਹ ਵੀ ਟੁੱਟੀ, ਇਹ ਤਾਂ ਟੁੱਟਣਾ ਹੀ ਆ ਜੀ ਇੱਕ ਦਿਨ, ਪਰ ਨਿਰੰਕਾਰ ਨਾਲ ਬਣ ਆਵੇ, ਉਹਦੇ ਵਿੱਚ ਸਭ ਕੁਝ ਆ ਗਿਆ। ਇਸ ਕਰਕੇ ਭਾਈ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ, ਜਨ ਨਾਨਕ ਇਹੋ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਨ ਪਿਆਰੇ ਜਿਹੜੇ ਹੁੰਦੇ ਆ, ਉਹ ਸਾਨੂੰ ਕਿਸੇ ਤਰੀਕੇ ਨਾਲ ਇਹ ਜਿਹੜੀ ਮਾੜੀ ਆਦਤ ਆ, ਜੀਭ ਦੇ ਪਾਪ ਆ, ਨਿੰਦਿਆ ਕਰਨੀ, ਇਹ ਝੂਠ ਬੋਲਣਾ, ਬੇਵਜ੍ਹਾ ਬੋਲੀ ਜਾਣਾ, ਇਹ ਸਾਰੇ ਪਾਪਾਂ ਤੋਂ ਛੁਟਕਾਰਾ ਮਹਾਂਪੁਰਖ ਦਿਵਾਉਂਦੇ ਆ। ਵਕਤ ਕੱਢੋ ਨਾ ਕੱਢੋ, ਮਹਾਂਪੁਰਖ ਕਹਿੰਦੇ ਅਸੀਂ ਤਾਂ ਭਾਈ ਹੋਕਾ ਦੇਣਾ। ਸਬਰ ਅੰਦਰ ਸਾਬਰੀ ਤਨ ਏਵੇ ਜਾ ਲੈਣ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੈ ਦੇਣ। ਪਰ ਦੇਖੋ ਫਿਰ ਵੀ ਮਹਾਂਪੁਰਖ ਜੁਗਤੀਆਂ ਸਾਨੂੰ ਦੱਸ ਕੇ ਜਾਂਦੇ ਆ, ਉਹਨਾਂ ਕੋਲ ਸਭ ਕੁਝ ਹੁੰਦਾ। ਤਾਂ ਇੱਕ ਜੁਗਤੀ ਆ, ਜੀਭ ਦੇ ਨਾਲ ਭਾਈ ਨਿੰਦਿਆ ਕਰੋਗੇ ਨਾ ਤਾਂ ਉਹਦਾ ਪਾਪ ਜਿਹੜਾ ਕੀਤੀ ਬੰਦਗੀ ਖੂਹ 'ਚ ਪੈ ਜਾਣੀ ਆ। ਆਪਾਂ ਕਹਿੰਦੇ ਆ ਕੰਮ ਕੀਤਾ ਅਜਾਈਂ ਚਲਾ ਗਿਆ। ਇਸ ਕਰਕੇ ਭਾਈ ਥੋੜ੍ਹੀ ਬਹੁਤੀ ਜਿਹੜੀ ਕਮਾਈ ਕੀਤੀ ਆ ਉਹਨੂੰ ਵਿਅਰਥ ਨਾ ਗਵਾਓ। ਜੇ ਕਦੇ ਸਾਧ ਸੰਗਤ ਕੀਤੀ ਹੋਵੇਗੀ, ਉਹ ਨਿੰਦਿਆ ਕਰਨ ਦੇ ਨਾਲ ਸਭ ਕੁਝ ਬਿਰਥਾ ਚਲਿਆ ਜਾਵੇਗਾ। ਤਾਂ ਉਦਮ ਕਰੋ, ਮਿਹਨਤ ਕਰੋ, ਆਪਣੇ ਮਾਲਕ ਨੂੰ ਯਾਦ ਕਰੋ, ਪਰ ਹਾਂ ਜਿੰਨਾ ਹੋ ਸਕਦਾ ਨਿੰਦਿਆ ਤੋਂ ਬਚ ਕੇ ਰਹੋ। ਨਿੰਦਿਆ ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਬਚਨ ਆ, ਪਰ ਲੋਕ ਜਿਹੜੇ ਆ ਇਹ ਕੰਮ ਕਰ ਰਹੇ ਆ।
ਨਿੰਦਿਆ ਕਰਦੇ ਆ, ਚੁਗਲੀ ਕਰਦੇ ਆ। ਪਤਾ ਲੱਗਾ ਹੈ ਇਹ ਜਿਹੜੀ ਮਾੜੀ ਆਦਤ ਸੀ ਇਹ ਵਿਦੇਸ਼ਾਂ ਵਿੱਚ ਵੀ ਚਲੀ ਗਈ ਹੈ। ਲੋਕ ਉੱਥੇ ਜਾ ਕੇ ਵੀ ਆਪਣੇ ਜਿਹੜੇ ਹਨ ਇੱਧਰੋਂ ਗਏ ਨੇ, ਉਹਨਾਂ ਨੂੰ ਆਦਤ ਪਈ ਹੁੰਦੀ ਆ, ਉਹ ਚੁਗਲੀ ਕਰ ਕਰਕੇ ਕਿਸੇ ਦਾ ਕੰਮ ਵਿਗਾੜ ਰਹੇ ਆ। ਭਾਈ ਇੱਦਾਂ ਨਾ ਕਰੋ, ਰੱਬ ਨੂੰ ਲੇਖਾ ਦੇਣਾ, ਬਾਅਦ ਵਿੱਚ ਔਖੇ ਹੋਵੋਗੇ। ਇਸ ਕਰਕੇ ਡਰ ਕੇ ਹੀ ਰਹੀਏ ਉਹ ਰੱਬ ਦੇ ਕੋਲੋਂ, ਜਿਹੜਾ ਕਿ ਕੁਝ ਵੀ ਕਰ ਸਕਦਾ, ਕੁਝ ਵੀ। ਇਸ ਕਰਕੇ ਬੰਦੇ ਦਾ ਤਾਂ ਇੱਕ ਸਕਿੰਟ ਦਾ ਨਹੀਂ ਪਤਾ, ਇੱਕ ਨਿਮਖ ਦਾ ਨਹੀਂ ਪਤਾ। ਦੁਨੀਆ ਨਾਲੋਂ ਤਾਂ ਅੱਜ ਵੀ ਟੁੱਟੀ, ਕੱਲ੍ਹ ਵੀ ਟੁੱਟੀ, ਰੱਬ ਨਾਲ ਬਣ ਆਵੇ। ਇਹ ਰੱਬ ਦੇ ਨਾਲ ਜਦੋਂ ਬਣ ਗਈ, ਵਿੱਚੇ ਹੀ ਸਭ ਕੁਝ ਆ ਗਿਆ। ਹਾਥੀ ਦੀਆਂ ਪੈੜਾਂ 'ਚ ਸਾਰੀਆਂ ਪੈੜਾਂ ਹੀ ਆ ਜਾਂਦੀਆਂ, ਬੰਦਗੀ ਵਿੱਚ ਸਭ ਕੁਝ ਹੀ ਮਿਲ ਜਾਣਾ ਹੈ। ਸਤਿਗੁਰੂ ਮਹਾਰਾਜ ਅੱਗੇ ਬੇਨਤੀਆਂ ਕਰੀਏ। ਤਾਂ ਇਹ ਜਿਹੜੀ ਕਥਾ ਬਾਬਾ ਨੰਦ ਸਿੰਘ ਜੀ ਦੀ ਕਿ ਭਾਈ ਅਸੀਂ ਪਹਿਰੇਦਾਰ ਇਸ ਕਰਕੇ ਰੱਖੇ ਆ, ਦਿਲ ਦੀ ਚੌਂਕੀਦਾਰੀ ਵੀ ਕਰਨੀ ਪੈਂਦੀ ਆ। ਰੱਬ ਦੇ ਪਿਆਰੇ ਸੱਚੇ ਮਹਾਂਪੁਰਖ ਦਰਵੇਸ਼ ਉਹ ਆ ਜਿਹੜੇ ਦਿਲ ਦੀ ਚੌਂਕੀਦਾਰੀ ਕਰਦੇ ਆ, ਕੋਈ ਗਲਤ ਚੀਜ਼ ਅੰਦਰ ਨਹੀਂ ਲੰਘਣ ਦਿੰਦੇ। ਸਤਿਗੁਰੂ ਅੱਗੇ ਬੇਨਤੀਆਂ ਕਰੀਏ, ਸਰਬੱਤ ਦੇ ਭਲੇ ਦੀ ਕਰੀਏ ਅਰਦਾਸ। ਤੇ ਆਓ ਜੀ ਆਪਾਂ ਸਾਰੇ ਰਲ ਮਿਲ ਕੇ ਫਤਿਹ ਬੁਲਾਈਏ ਜੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬੰਦਗੀ ਦੀ ਦਾਤ ਸਾਰੀਆਂ ਸੰਗਤਾਂ ਦੀ ਝੋਲੀ ਵਿੱਚ ਪਾਉਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।